ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਜੀ ਤੁਹਾਡਾ ਅੱਜ ਦੇ ਬਲੌਗ ਮੇਰਾ ਪਿੰਡ ਮੇਰੇ ਖੇਤ ਵਿੱਚ। ਅੱਜ ਆਪਣੇ ਕੱਦੂਆਂ ਦੀ ਪਹਿਲੀ ਤੁੜਾਈ ਸ਼ੁਰੂ ਕਰੀਏ ਆਪਾਂ। ਤੇ ਕੁਛ ਤਾਂ ਮੀਂਹ ਸੀ ਤੇ ਕੁਛ ਝੋਨੇ ਦੇ ਵਿੱਚ ਥੋੜ੍ਹੇ ਜਿਹੇ ਅਲਝੇ ਹੋਏ ਸੀ, ਉਹਦੇ ਕਰਕੇ ਇੱਕ ਤੁੜਾਈ ਲੇਟ ਹੋ ਗਈ। ਬਹੁਤ ਵਧੀਆ ਫਲ, ਬਹੁਤ ਸੋਹਣਾ ਬਣਿਆ ਹੋਇਆ ਤੇ ਕੁਛ ਪੱਕ ਵੀ ਗਏ, ਵੱਡੇ ਹੋ ਗਏ ਥੋੜ੍ਹੇ ਜਿਹੇ। ਵੱਡੇ ਹੋਣ ਕਰਕੇ ਰੇਟ ਵੀ ਘਟੂਗਾ ਤੇ ਉੱਦਾਂ ਰੇਟ ਜਿਹੜਾ ਛੋਟੇ ਨੇ ਉਹਨਾਂ ਦਾ ਰੇਟ ਬਹੁਤ ਆ। ਬਹੁਤ ਜ਼ਿਆਦਾ ਫਲ ਆਇਆ ਹੋਇਆ, ਚੈੱਕ ਕਰੋ ਤੁਸੀਂ, ਬਹੁਤ ਵਧੀਆ। ਇੱਕ ਗੱਲ ਹੋਰ ਆ, ਇਹ ਬਿਲਕੁਲ ਹੀ ਕੋਈ ਸਪਰੇਅ ਨਹੀਂ, ਕੋਈ ਰੇਹ ਨਹੀਂ, ਕੁਛ ਨਹੀਂ ਹੈਗਾ ਇਹਦੇ 'ਚ। ਔਰਗੈਨਿਕ ਨੇ, ਬਿਲਕੁਲ ਔਰਗੈਨਿਕ। ਕੋਈ ਵੀ ਸਪਰੇਅ, ਇੱਕ ਵੀ ਸਪਰੇਅ ਨਹੀਂ ਕਰੀ ਆਪਾਂ ਇਹਨਾਂ 'ਤੇ, ਕੁਛ ਵੀ ਨਹੀਂ ਕਰਿਆ। ਆਦੇ ਇਹ ਨਾ ਲੇਟ ਹੋਣ ਕਰਕੇ ਵੱਡੇ ਹੋ ਗਏ ਥੋੜ੍ਹੇ ਜਿਹੇ, ਥੋੜ੍ਹੇ ਜਿਹੇ ਕਿਉਂ ਕਾਫੀ ਵੱਡੇ ਹੋ ਗਏ, ਫਿਰ ਵੀ ਇਹਦਾ ਨੁਕਸਾਨ ਹੀ ਆ ਕਿਉਂਕਿ ਰੇਟ ਵੀ ਡਾਊਨ ਹੋਊਗਾ ਇਹਦਾ। ਬਾਕੀ ਹੁਣ ਛਾਂਟੀ ਕਰਾਂਗੇ, ਛਾਂਟੀ ਕਰਨ ਦੇ ਹਿਸਾਬ ਨਾਲ ਤੇ ਆਪਾਂ ਉਸ ਹਿਸਾਬ ਨਾਲ ਲਾਵਾਂਗੇ, ਦੇਖੀ ਜਾਊ, ਕੋਈ ਗੱਲ ਨਹੀਂ, ਕਿਉਂਕਿ ਤਜਰਬਾ ਵੀ ਹੈ ਨਹੀਂ ਸੀ ਆਪਣੇ ਕੋਲੇ ਕਿ ਕਿੱਡੇ ਕਿੱਡੇ ਕਿਵੇਂ ਆ, ਕਿਉਂਕਿ ਜਿਵੇਂ ਬੰਦਾ ਜਿਹੋ ਜਿਹੇ ਕੰਮ 'ਚ ਪੈਂਦਾ ਉਹੋ ਜਿਹਾ ਸਿਸਟਮ ਹੋ ਜਾਂਦਾ ਹੌਲੀ ਹੌਲੀ। ਠੀਕ ਆ, ਆਪਾਂ ਪੁੱਛ ਪੁੱਛ ਕੇ ਉਸ ਹਿਸਾਬ ਨਾਲ ਹੁਣ ਸੈਟਿੰਗ ਕਰ ਲਾਂਗੇ, ਕੋਈ ਗੱਲ ਨਹੀਂ। ਨਫਾ ਨੁਕਸਾਨ ਜ਼ਿੰਦਗੀ ਦੇ ਘਾਟੇ ਵਾਧੇ ਨਾਲ ਹੀ ਚੱਲਦੇ ਨੇ। ਇੱਕ ਲੇਬਰ ਦੀ ਪ੍ਰੋਬਲਮ ਸੀ ਕਾਫੀ, ਕਿਉਂਕਿ ਲੇਬਰ ਜਿਹੜੀ ਹੈਗੀ ਸੀ ਆਪਣੀ ਉਹ ਜੀਰੀ 'ਚ ਵਿੱਚ ਝੋਨੇ ਦੇ ਵਿੱਚ ਉਲਝੇ ਹੋਏ ਸੀ। ਅੱਜ ਵੀ ਵਿਚਾਰੀਆਂ ਆਹੋ ਹੀ ਆ ਗਈਆਂ ਧੱਕੇ ਜਿਹੇ ਨਾਲ ਹੀ, ਕਹਿੰਦੇ ਕੋਈ ਗੱਲ ਨਹੀਂ, ਅਸੀਂ ਜੀਰੀ ਲੇਟ ਲਾਉਣ ਲਾ ਲਾ ਲਾਂਗੇ ਦੋ ਘੰਟੇ ਵੀ ਪਹਿਲਾਂ ਤੁਹਾਡੇ ਵੀ ਆਪਾਂ ਕੱਦੂ ਤੋੜ ਲਈਏ। ਬਸ ਥੋੜ੍ਹਾ ਜਿਹਾ ਥਾਂ ਰਹਿ ਗਿਆ ਆਪਣਾ, ਪੰਜ ਚਾਰ ਕੁ ਤਕਰੀਬਨ ਰਹਿੰਦੇ ਨੇ ਗੇੜ। ਤੇ ਇਸ ਤੋਂ ਬਾਅਦ ਆਪਾਂ ਦੇਖਦੇ ਹਾਂ ਵੀ ਇਹਦੇ ਵਿੱਚ ਕੀ ਲਾਵਾਂਗੇ, ਕਿਉਂਕਿ ਇਹ ਨਵੰਬਰ ਤੱਕ ਚੱਲਣਾ ਕੰਮ, ਨਵੰਬਰ ਤੱਕ ਵੇਲਾਂ ਰੱਖਾਂਗੇ ਆਪਾਂ ਇਹ, ਕਿਉਂਕਿ ਜ਼ਿਆਦਾ ਨੁਕਸਾਨ ਵੀ ਕਾਫੀ ਹੋਇਆ, ਕਿਉਂਕਿ ਰੇਟ ਬਹੁਤ ਸੀ ਇਹਨਾਂ ਦਾ ਐਤਕੀ। ਰੇਟ ਵੀ ਵਧੀਆ, ਕਿਉਂਕਿ ਪੈਂਤੀ ਚਾਲੀ ਰੁਪਈਏ ਕਿੱਲੋ ਦੇ ਹਿਸਾਬ ਨਾਲ ਚੱਲੀ ਜਾਂਦਾ ਰੇਟ ਵਧੀਆ, ਜਿਹੜਾ ਇਸ ਟਾਈਮ ਅੱਜ ਕੱਲ੍ਹ ਰੇਟ ਆ ਇਹਨਾਂ ਦਾ, ਜਿਹੜਾ ਹੁਣ ਰੇਟ ਆ ਪੈਂਤੀ ਚਾਲੀ ਰੁਪਏ ਕਿੱਲੋ ਦੇ ਹੈਗਾ। ਹਾਕਮ ਇੰਨੇ ਕੁ ਰਹਿ ਗਏ ਨੇ, ਲੈ ਲਿਆ ਕੰਮ ਫਿਰ ਤਾਂ।
ਆਲੇ ਕਾਫੀ ਵੱਡੇ ਹੋ ਗਏ ਹਨਾ, ਤੁੜਾਈ ਲੇਟ ਹੋ ਗਈ ਜ਼ਿਆਦਾ, ਤਕਰੀਬਨ ਇੱਕ ਹਫ਼ਤੇ ਦਾ ਫਰਕ ਪੈ ਗਿਆ ਇਹਨਾਂ ਦਾ।
ਹੂੰ। ਹੋਰ। ਹੂੰ।
ਇੱਕ ਹਫ਼ਤਾ ਤੁੜਾਈ ਲੇਟ ਹੋ ਗਈ। ਜੇ ਹਫ਼ਤਾ ਆਪਾਂ ਪਹਿਲਾਂ ਕਰਦੇ ਫੇਰ ਹੋ ਜਾਂਦਾ ਸਿਸਟਮ। ਹੈ ਇੰਨੇ ਕੁ ਰਹਿ ਗਿਆ ਜੀ ਬਸ ਆਹੀ।
ਅੱਜ ਕਾ ਬਿੰਦਰ ਓਏ।
ਚਲ ਕੋਈ ਨਾ। ਹਾਂਜੀ, ਇੱਕ ਤਕਰੀਬਨ ਹਫ਼ਤੇ ਦਾ ਫਰਕ ਪੈ ਗਿਆ ਆਪਣਾ।
ਤੇ ਫਰਕ ਪਿਛਲੇ ਹਫ਼ਤੇ।
ਹਾਂ, ਫਿਰ ਲੇਬਰ ਦੀ ਹੈ ਨਹੀਂ ਸੀ ਆਪਣੇ ਕੋਲ, ਤੁਸੀਂ ਜੀਰੀ ਚੱਲ ਜਗੇ। ਆ ਸੱਤੂ ਕਹਿੰਦਾ ਸਾਡੇ ਜਵਾਕ ਵਿਹਲੇ ਤੇ, ਮੈਂ ਕਿਹਾ ਸਾਨੂੰ ਤਾਂ ਪਤਾ ਹੀ ਨਹੀਂ ਇਹਦੇ ਬਾਰੇ। ਚਲੋ ਕੋਈ ਨਹੀਂ, ਜਿੱਥੇ ਹੋਰ ਉੱਥੇ ਹੋਰ। ਦੇਖੋ ਐਵੇਂ ਕੱਢਦੇ ਜਾ ਕੇ ਫਿਰ ਘਰੇ ਇੱਕ ਥਾਂ ਰੱਖੀ ਜਾਂਦੇ ਹਾਂ ਤਰਪਾਲ ਦੇ ਉੱਤੇ, ਫਿਰ ਇਹਨੇ ਚੰਗੀ ਤਰ੍ਹਾਂ ਸ਼ੈਡਿੰਗ ਕਰਕੇ ਇਹਨਾਂ ਦੀ ਛਾਂਟੀ ਕਰਕੇ ਫਿਰ ਆਪਾਂ ਭਰਾਂਗੇ ਇਹਨਾਂ ਨੂੰ ਛਾਂਟੀ ਕਰਕੇ। ਛਾਂਟੀ ਕਰਕੇ ਫਿਰ ਇਹਨਾਂ ਹੋ ਜਾਣਾ। ਛਾਂਟੀ ਕਰਾਂਗੇ ਇੱਕ ਦਿਨ ਚ, ਆਹ ਅੱਜ ਹੀ ਸੌਰੀ, ਛਾਂਟੀ ਕਰਕੇ ਨਾਲ ਦੀ ਨਾਲ ਹੀ ਆਪਾਂ ਕੰਡਾ ਕਰਕੇ ਮੰਡੀ ਤੇ ਦੇਖਦੇ ਹਾਂ ਹੁਣ ਕਿਹੜੀ ਮੰਡੀ ਸਹੀ ਆ। ਖੰਨਾ ਵੀ ਸਹੀ ਆ, ਰੇਟ ਤਾਂ ਤਕਰੀਬਨ ਇੱਕ ਜਿਹੇ ਕਦੇ ਹੀ ਆ। ਮਲੇਰਕੋਟਲੇ ਵੀ ਸਹੀ ਆ, ਰੇਟ ਤਾਂ ਹੋਈ ਆ ਪੈਂਤੀ ਚਾਲੀ ਕਹੀ ਜਾਂਦੇ ਨੇ। ਤੇ ਜਿਹੜੇ ਵੱਡੇ ਨੇ ਉਹ ਘੱਟ ਰੇਟ ਤੇ ਲੱਗਣਗੇ ਬਸ, ਉਹ ਤਾਂ ਨਾ ਵਾਂਗੂ ਹੀ ਜਾਣਾ ਉਹਨਾਂ ਨੇ। ਚਲੋ ਕੋਈ ਗੱਲ ਨਹੀਂ, ਜਿੱਥੇ ਹੋਰ ਉੱਥੇ ਹੋਰ ਸਹੀ। ਕੱਦੂ ਹੈਗਾ, ਫਲ ਬਹੁਤ ਸੀ, ਫਲ ਤਾਂ ਇੰਨਾ ਫਲ ਤੁਹਾਨੂੰ ਦੱਸ ਨਹੀਂ ਸਕਦੇ, ਬਹੁਤ ਜ਼ਿਆਦਾ ਆ। ਉਹ ਤੱਕ ਸਾਰਾ ਆਪਣੇ ਕੱਦੂ ਕੱਦੂ ਲਾਇਆ ਪਿਆ ਘਰ ਤੱਕ, ਅੱਠ ਨੌ ਵਿੱਘੇ ਆ ਤਕਰੀਬਨ। ਇਹ ਨਾਖਾਂ ਦੇ ਵਿੱਚ ਜਿਹੜਾ ਲਾਇਆ ਹੈ ਆਪਣੇ ਨਾਖਾਂ ਦੇ ਬੂਟੇ ਖੜੇ ਨੇ, ਇਹਨਾਂ ਦੇ ਵਿੱਚ ਆਪਣੇ ਬੇਲਾਂ ਲਾਈਆਂ ਨੇ। ਇਸ ਤੋਂ ਬਾਅਦ ਦੇਖਦੇ ਹਾਂ ਵੀ ਆਪਾਂ ਕੀ ਲਾਉਣਾ ਨਵੰਬਰ ਤੋਂ ਬਾਅਦ। ਦੇਖੋ ਆਹ ਪਏ ਨੇ ਢੇਰ ਲਾਇਆ, ਐਵੇਂ ਢੋਈ ਜਾਂਦੇ ਆ ਨਾਲ ਹੁੰਦੇ ਚੱਕੀ ਜਾਂਦੇ ਆ।
ਲਓ ਜੀ, ਪੈਕਿੰਗ ਸ਼ੁਰੂ ਆ ਕੱਦੂਆਂ ਦੀ। ਦੇਖੋ ਮਹਿਰੀਤ, ਐਂ ਕੱਢ ਪੁੱਤ। ਮਹਿਰੀਤ ਵੀ ਨਾਲ ਅੱਜ ਕੰਮ ਕਰਾ ਰਹੀ ਆ।
ਵੱਡਾ ਹੈ ਇਹ ਕਹਿਣਾ।
ਆ ਦੇਖੋ, ਪੈਕਿੰਗ ਪੈਕਿੰਗ ਲੱਗੇ ਨੇ ਕਰਨ, ਨਾਲ ਹੁੰਦੇ ਸਾਫ਼ ਕਰਕੇ ਸਫਾਈ ਕਰ ਰਹੇ ਨੇ, ਨਾਲ ਭਰਤੀ ਵੀ ਹੋ ਰਹੀ ਆ।
ਹੁਣ ਤਾਂ ਚਾਰ ਚਾਰ ਤਾਂ ਬਹੁਤ।
ਰਮਨ ਬੈਂਸ ਹੈ। ਰਮਨ, ਰਮਨ ਕਿੰਨੇ ਕਿਲੋ ਦੀ ਆ?
ਪੰਦਰਾਂ ਕਿਲੋ।
ਪੰਦਰਾਂ ਕਿਲੋ ਦੀ ਆ।
ਸਪੈਸ਼ਲ ਹੁਸ਼ਿਆਰਪੁਰ ਤੋਂ ਲਿਆਂਦਾ ਪਹਾੜਾਂ ਦੇ ਇਲਾਕੇ ਤੋਂ ਲੱਭ ਕੇ।
ਇਹ ਮੁੰਡਾ ਹੁਸ਼ਿਆਰਪੁਰ ਦੇ ਨੇੜੇ ਮਾਲਪੁਰ, ਮਾਲਪੁਰ ਦੇ ਨੇੜੇ ਨੰਗਲ ਕਲਾਂ ਦਾ। ਦੇਖੋ, ਸ਼ੌਂਕ ਬਹੁਤ ਆ ਮੁੰਡੇ ਨੂੰ, ਸਪੈਸ਼ਲ ਆਇਆ ਪਰ ਉਹਨਾਂ ਦੇ ਕੱਦੂਆਂ ਵਾਸਤੇ।
ਨਹੀਂ, ਇਹਨੂੰ ਪੈਕਿੰਗ ਕਰਨੀ ਆਉਂਦੀ ਆ, ਪੈਕਿੰਗ ਐਕਸਪਰਟ ਹੈ।
ਆਹ ਦੇਖੋ, ਜੀਜਾ ਸਾਲਾ ਦੋਨੇ ਲੱਗੇ ਹੋਏ ਨੇ ਨਾਲ ਹੁੰਦੇ। ਚੱਲਦਾ ਕੰਡੇ ਦਾ ਕੰਮ,
ਪਾਰੀ ਆਪਾਂ ਦੂਜੀ ਅੱਡਾ ਬਾਅਦ ਉਹ
ਕਿਉਂਕਿ ਸਵੇਰੇ ਸਾਜਰੇ ਲੈ ਜਾਂਗੇ।
ਖੋਲ ਦਿੰਦਾ ਹੁੰਦਾ।
ਲਓ ਜੀ, ਧੰਨਵਾਦ ਜੀ। ਵਲੌਗ ਦੇਖਣ ਲਈ ਸਾਥ ਦਿੰਦੇ ਰਹੋ ਨਾਲ ਹੁੰਦੇ, ਮਿਹਰਬਾਨੀ। ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ।